ਚੱਲਦੇ ਵਿਆਹ ਦੇ ਵਿੱਚ jija sali ਨੇ ਕੱਢੀ ਮਨ ਦੀ ਭੜਾਸ ਤੇ ਆਪਣੇ ਮਨਪਸੰਦੀ ਗੀਤ ਦੇ ਨਾਲ ਸਟੇਜ ਉੱਪਰ ਚੜ੍ਹ ਕੇ ਮੁੰਡਾ ਕੁੜੀ ਨੇ ਲਾ ਲਈ ਸੰਗ। ਜਿੱਥੇ ਕਿ ਦੋਸਤੋ ਰਿਸ਼ਤੇਦਾਰ ਵੀ ਦੇਖਦੇ ਰਹਿ ਗਏ ਹੋਣਗੇ ਕਿ ਇਹ ਖੌਰੇ ਜ਼ਿਆਦਾ ਹੀ ਹੋ ਗਿਆ। ਜਿੱਥੇ ਕਿ ਦੋਸਤੋ ਵਿਆਹ ਦੇ ਵਿੱਚ ਤਾਂ ਚਾਅ ਹਰ ਇੱਕ ਨੂੰ ਹੁੰਦਾ ਹੈ, ਪਰ ਜਦੋਂ jija sali ਨੱਚਦੇ ਹਨ ਤਾਂ ਫਿਰ ਹਰ ਇੱਕ ਪੰਜਾਬੀ ਖੜ੍ਹ ਖੜ੍ਹ ਕੇ ਦੇਖਦਾ ਹੈ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ, ਜਦੋਂ jija sali ਨੇ ਪਾਇਆ ਆਪਣੀ ਮਨਪਸੰਦੀ ਦੇ ਗੀਤ ਉੱਪਰ ਭੰਗੜਾ ਤੇ ਇੱਕ ਦੂਜੇ ਦੇ ਨਾਲ ਖਹਿ ਖਹਿ ਕੇ ਜਦੋਂ ਇਹ ਨੱਚਣ ਲੱਗੇ ਤਾਂ ਫਿਰ ਰਿਸ਼ਤੇਦਾਰ ਵੀ ਲੱਗ ਗਏ ਅੱਖਾਂ ਕੱਢ ਕੇ ਦੇਖਣ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਪੰਜਾਬੀ ਵਿਆਹ ਵਾਲੇ ਦਿਨ ਧਰਤੀ ਉੱਪਰ ਅੱਡੀ ਵੀ ਨਹੀਂ ਲਾਉਂਦੇ ਤੇ ਜੋਸ਼ ਦੇ ਵਿੱਚ ਆਪਣੇ ਹੋਸ਼ ਵੀ ਗਵਾ ਲੈਂਦੇ ਹਨ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਇੱਕ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ, ਜਦੋਂ jija sali ਨੇ ਸਟੇਜ ਉੱਪਰ ਚੜ੍ਹ ਕੇ ਕੱਢੀ ਮਨ ਦੀ ਭੜਾਸ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਨਾਲ ਬਣੇ ਰਹਿਣ ਲਈ ਧੰਨਵਾਦ।